ਭਾਈ ਗੁਰਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਕਾਲੀ ਦਸਤਾਨਤਰ ਤੇ ਦਫ਼ਤਰ ਚ ਜਿਹੜੀ ਅੱਜ ਅਸੀਂ ਅਚੇਚੇ ਤੌਰ ਤੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਉਹਦਾ ਮਕਸਦ ਇਹ ਆ ਕਿ 26 ਜਨਵਰੀ ਦਾ ਦਿਹਾੜਾ ਜਿਹੜਾ ਸਾਰੇ ਦੇਸ਼ ਦੇ ਵਿੱਚ ਬੜੇ ਖੁਸ਼ੀਆਂ ਦੇ ਚਾਹ ਨਾਲ ਮਨਾਉਣਾ ਹੈ ਸਮੇਂ ਦੀਆਂ ਸਰਕਾਰਾਂ ਨੇ ਉਹਦੇ ਚ ਅਸੀਂ ਆਪਣਾ ਰੋਸ ਦਰਜ ਕਰਾਉਣਾ ਕਿ ਅਸੀਂ ਲੰਮੇ ਅਰਸੇ ਤੋਂ ਪੰਜਾਬ ਦੀ ਘੱਟ ਗਿਣਤੀ ਤੇ ਅਚੇਚੇ ਤੌਰ ਤੇ ਸਿੱਖ ਕੌਮ ਬਹੁਤ ਪੀੜਾ ਸਹਿਦੀ ਆ ਰਹੀ ਹੈ ਜਿਵੇਂ ਕਿ ਲੰਮੇ ਆਸੇ ਤੋਂ ਬੰਦੀ ਸਿੰਘ ਜਿਹੜੇ ਸਜਾਵਾਂ ਡਾਵਲ-ਡਾਵਲ ਪੂਰੀਆਂ ਕਰਗੇ ਡਾਵਲ ਤੋਂ ਕਈ ਟੱਪ ਗਏ ਅਸੀਂ ਤਕਰੀਬਨ 2 ਸਾਲ ਹੋ ਗਏ ਮੋਰਚਾ ਚੱਲਦੇ ਨੂੰ ਮਹਾਲੀ ਅੱਜ ਤੱਕ ਵਾਧੇ ਕੀਤੇ ਨੇ ਚਾਹੇ ਇੱਥੋਂ ਦੇ ਗਵਰਨਰ ਸਾਹਿਬ ਹੋਣ ਚਾਹੇ ਇੱਥੋਂ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਵੇ ਰਿਜ਼ਲਟ ਸਾਨੂੰ ਕਿਸੇ ਨੇ ਨਹੀਂ ਦਿੱਤਾ ਉਲਟਾ ਕੇਸ ਨੂੰ ਅਲਝਾਈ ਜਾ ਰਹੇ ਨੇ ਜੇ ਅਸੀਂ ਕੋਈ ਰੋਗਸਪਾਰਚ ਕਰਨਾ ਚਾਹੁੰਦੇ ਨੇ ਉਥੋਂ ਜੇ ਅਸੀਂ ਆਪਣਾ ਮੰਗ ਪੱਤਰ ਦੇਣ ਜਾਣਾ ਉੱਥਾ ਪੁਲਿਸ ਦੀਆਂ ਡਾਂਗਾ ਅਥਰੂ ਗੈਸ ਤੇ ਗੋਲੇ ਪਾਣੀ ਦੀਆਂ ਪਿਛਾੜਾ ਮਾਰ ਕੇ ਛੱਡੀਗਰ ਪੁਲਿਸ ਉਹ ਤੱਕਾ ਕਰਦੀ ਐ ਨਾਲ ਹੀ ਸਾਡੇ ਕਿਸਾਨ ਤਕਰੀਬਨ ਸਾਲ ਤੋਂ ਸ਼ੰਭੂ ਤੇ ਖੰਡੌਰੀ ਬਾਰਡਰ ਤੇ ਬੈਠੇ ਨੇ ਸਾਡਾ ਇੱਕ ਕਿਸਾਨ ਆਗੂ ਜਗਜੀਤ ਸਿੰਘ ਢੱਲੇਵਾਲ ਥਿਲ-ਥਿਲ ਕਰਕੇ ਮੌਤ ਨੂੰ ਵੱਤਾ ਜਾ ਰਿਹਾ ਪਰ ਸਰਕਾਰਾਂ ਨਹੀਂ ਜਾਗੀਆਂ ਉਲਟਾ ਦਿੱਲੀ ਨੂੰ ਸਭ ਤੋਂ ਦੂਰ ਲੈ ਗਏ ਦਿੱਲੀ ਨੂੰ ਜੇ ਅਸੀਂ ਮੂਹ ਵੀ ਕਰਕੇ ਤੁਰਤੇ ਆ ਪਹਿਲਾਂ ਕਹਿੰਦਾ ਵੀ ਤੁਹਾਡੇ ਟਰੈਕਟਰ ਟਰਾਲੀਆਂ ਨੇ ਜਿਹੜੇ ਜੀ ਇਹ ਨਹੀਂ ਵੜਨ ਲੈਂਦੇ ਅਸੀਂ ਇਹ ਇਹ ਨੁਕਸਾਨ ਕਰਦੇ ਨੇ ਇਹਨਾਂ ਤੁਸੀਂ ਟਰੈਕਟਰਾਂ ਨੂੰ ਟਰੈਕਟਰ ਨਹੀਂ ਰਹਿਣ ਦਿੱਤਾ ਟੈਂਕਾ ਵਾਂਗੂ ਵਰਤਦੇ ਹੋ ਕਿਸਾਨਾਂ ਨੇ ਕਹਿਤਾ ਕਿ ਵੀ ਤੁਸੀਂ ਦੱਸੋ ਵੀ ਤੁਸੀਂ ਕਹਿਣਾ ਕੀ ਚਾਹੁੰਦੇ ਹੋ ਉਹ ਕਹਿੰਦੇ ਤੁਹਾਡਾ 100 ਬੰਦਾ ਆ ਜੀ ਉਹ ਕਹਿੰਦੇ 101 ਆਊਗਾ ਇੱਕ ਵਧਾ ਲਾਂ ਲਿਆ ਜਦ 100 ਵੀ ਤੁਰਨ ਲੱਗਿਆ ਉਹੀ ਸ਼ੰਭੂ ਬਾਰਡਰ ਤੇ ਹਨ ਖਨੌਰੀ ਹੋਇਆ ਕਿ ਪੁਲਿਸ ਦੀਆਂ ਡਾਂਗਾ ਪਾਣੀ ਦੇ ਹਿਛਾਣਾ ਤੇ ਰਬੜ ਦੀਆਂ ਗੋੜੀਆਂ ਤੇ ਅਥਰੂ ਗਾਇ ਤੇ ਗੋਲੇ ਛੱਡ ਕੇ ਸਾਨੂੰ ਇਹ ਸਪਸ਼ਟ ਸੰਕੇਤ ਦਿੱਤਾ ਹਰਿਆਣੇ ਦੀ ਸਰਕਾਰ ਤੇ ਮੋਟੇ ਤੇ ਘਰ ਲਿਆ ਦਿੱਲੀ ਦੀ ਸਰਕਾਰ ਨੇ ਹਰਿਆਣੇ ਤੇ ਵੀ ਭਾਜਪਾ ਦਿੱਲੀ 'ਚ ਹੈ ਉਹ ਪ੍ਰਧਾਨ ਮੰਤਰੀ ਮੋਦੀ ਜੀ ਦੁਆਰਾ ਫੇਰ ਬਣ ਗਏ ਨੇ ਇਹ ਉਹਲਾ ਨੇ ਸਾਨੂੰ ਇਹ ਅਹਿਸਾਸ ਕਰਾ ਰਹੇ ਨੇ ਕਿ ਤੁਸੀਂ ਜਿਵੇਂ ਇਸ ਦੇਸ਼ ਦੇ ਹੁੰਦੇ ਹੀ ਅਸੀਂ ਸਾਡਾ ਜਦੋਂ ਤੁਸੀਂ ਗਣਤੰਤਰ ਦੇਸ ਮਨਾਓਗੇ 26 ਜਨਵਰੀ ਇਹਦੇ ਦੱਸ ਦਿਓ ਕਿ ਤੁਸੀਂ ਸਾਡਾ ਸਵਾਗਤ ਕਿੰਨੇ ਸਾਡੇ ਕਿੰਨੇ ਪਰਸੈਂਟ ਪੰਜਾਬੀਆਂ ਦੀਆਂ ਅਚੇਤੇ ਤੌਰ ਤੇ ਸਿੱਖਾਂ ਦੀਆਂ ਕੁਰਬਾਨੀਆਂ ਹੋਣਗੀਆਂ ਕਿਸਾਨਾਂ ਦੀਆਂ ਹੋਣਗੀਆਂ ਉਹ ਜਨਤਕ ਹੋ ਜੂ ਸਾਡੇ ਕਹਿਣ ਦੀ ਲੋੜ ਨਹੀਂ ਹੈ ਔਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਮੈਨੂੰ ਕਿ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਉਂਦੇ ਨੇ ਇਸ ਨੂੰ ਮੁੱਖ ਰੱਖਦੇ ਹੋਏ ਅਸੀਂ 26 ਜਨਵਰੀ ਨੂੰ ਬਾਬਾ ਅਜਾਪਾਲ ਸਿੰਘ ਜੀ ਗੁਰਦੁਆਰਾ ਘੋੜਿਆਵਾਲਾ ਲਾਹੌਰਾ ਗੇਟ ਨਾਬੇ ਅਰਦਾਸ ਕਰਕੇ ਬੇਨਤੀ ਕਰਕੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਸ਼ਹਿਰ ਹੈ ਜਿਹੜਾ ਲਾਹੌਰਾ ਗੇਟ ਤੋਂ ਤੁਰ ਕੇ ਅਸੀਂ ਬੌੜਾ ਗੇਟ ਤੱਕ ਹੱਥਾਂ 'ਚ ਦੱਲੇਵਾਲ ਸਾਹਿਬ ਦੀ ਫੋਟੋ ਵਾਲਾ ਬੈਨਰ ਤੇ ਬੰਦੀ ਸਿੰਘਾ ਵਾਲਾ ਪਿੰਡ ਉੱਥੇ ਜਾ ਕੇ ਅਸੀਂ ਆਪਣਾ ਮੰਗ ਪੱਤਰ ਦਵਾਵਾਂਗੇ 12 ਵਜੇ ਦਾ ਸਾਡਾ ਟਾਈਮ ਹੋਊਗਾ ਤੁਰਨ ਦਾ ਤਾਂ ਕਿ ਅਸੀਂ ਸਤਨਾਮ ਦਾ ਜਾਪ ਕਰਦੇ ਹੋਏ ਆਪਣਾ ਹੱਕ ਦੀ ਗੱਲ ਕਰਦੇ ਹੋਏ ਉੱਥੇ ਤੱਕ ਪਹੁੰਚ ਸਕੀਏ ਇਸ ਲਈ ਅੱਜ ਭਰਾਵੋ ਤੁਹਾਨੂੰ ਬੇਨਤੀ ਕਰੀ ਹੈ ਇੱਕ ਜਿਹੜਾ ਅਚੇਚੇ ਤੌਰ ਤੇ ਕੱਲ ਅਸੀਂ ਹੈਰਾਨ ਹੋ ਕੇ ਸੁਣ ਕੇ ਟੀਵੀਆਂ ਤੇ ਇਹ ਪ੍ਰਵੇਸ਼ ਪਰਮਾ ਜਿਹੜਾ ਮੈਂ ਹੈਰਾਨ ਆ ਇਹ ਯਾਰ ਤੁਸੀਂ ਇੱਕ ਬੰਨੇ ਤਾਂ ਪਤਾ ਨਹੀਂ ਤੇ ਪੰਜਾਬੀ ਨਹੀਂ ਆਉਂਦੀ ਜਾਂ ਤੁਸੀਂ ਪੰਜਾਬੀਆਂ ਦਾ ਇਤਿਹਾਸ ਨਹੀਂ ਪੜ੍ਹਦੇ ਉੱਥੇ ਸੀਸਗੰਜ ਗੁਰਦੁਆਰਾ ਕਿੰਨੇ ਪਾਸੇ ਹੀ ਇਤਿਹਾਸਿਕ ਸੀਸ ਕਿਦੇ ਲਈ ਕਟਾਇਆ ਗੁਰੂ ਤੇਗ ਬਹਾਦਰ ਮਹਾਰਾਜ ਨੇ ਮੈਂ ਹੁਣ ਕਹਿਣਾ ਜੇ ਅਗਲਾ ਕਹਿੰਦਾ ਇਹ ਹੱਕ ਜਿਤਰਾਉਂਦੇ ਨੇ ਗੁਰੂ ਤੇਗ ਬਹਾਦਰ ਮਹਾਰਾਜ ਤੇ ਇਕੱਲੇ ਸਿੱਖ ਨਹੀਂ ਗੁਰੂ ਤੇਗ ਬਹਾਦਰ ਮਹਾਰਾ ਸੱਚੇ ਪਾਸਾ ਸਾਰੇ ਧਰਮਾਂ ਦੇ ਸੀ ਉਹਨਾਂ ਨੇ ਸੀਸ ਦਿੱਤਾ ਪਰ ਸਾਨੂੰ ਉੱਥੇ ਬੈਠੇ ਹਾਕਮ ਅੱਜ ਵੀ ਪਰਾਇਆ ਦਾ ਅਹਿਸਾਸ ਕਰਾਉਂਦੇ ਨੇ ਕੱਲੋ ਬਰਮਾ ਦਾ ਜੋ ਮੂੰਹ ਚ ਆਇਆ ਬੋਲੀ ਜਾ ਰਿਹਾ ਕੰਨਿਏ ਤੇ ਪੰਜਾਬ ਦੇ ਨੰਬਰ ਦੀਆਂ ਗੱਡੀਆਂ ਆ ਗਈਆਂ ਇੱਥੇ ਕਿੰਨੀਆਂ ਏਜੰਸੀਆਂ ਨੇ ਜੀ ਟੋਟਲ ਹਰ ਏਜੰਸੀਏ ਦੇਸ਼ ਨੂੰ ਚਲਾਉਣ ਵਾਲੀ ਦਿੱਲੀ ਚ ਐ ਤੋਂ ਨੂੰ ਕਿਸੇ ਕਿਸੇ ਵੀ ਗੱਡੀ ਤੇ ਸ਼ੱਕ ਪੈਂਦਾ ਕਿਸੇ ਬੰਦੇ ਤੇ ਸ਼ੱਕ ਪੈਂਦਾ ਚਾਹੇ ਥੋ ਦਾ ਮੰਤਰੀ ਹੋਵੇ ਚਾਹੇ ਥੋ ਦਾ ਮੁੱਖ ਮੰਤਰੀ ਹੋਵੇ ਤੁਹਾਨੂੰ ਹੱਕ ਹੈ ਉਮੀਦਾਂ ਤੁਹਾਡੀ ਈਡੀ ਛੱਪੇ ਮਾਰਦੀ ਐ ਐਨਾਂ ਹੀ ਛੱਪੇ ਮਾਰਦੀ ਐ ਹੁਣ ਤੁਹਾਨੂੰ ਫਾਇਦਾ ਐ ਉੱਥੇ ਚੈੱਕ ਕਰੋ ਪਰ ਉਹ ਜੀ ਪੱਖਪਾਤ ਨਾ ਹੋਵੇ ਕਿਤੇ ਕੱਲਾ ਪੱਗ ਦੇਖ ਕੇ ਦਾੜਾ ਦੇਖ ਕੇ ਚੈੱਕ ਕਰੀ ਜਾਏ ਹਰ ਫਿਰਕਾ ਪੰਜਾਬੀ ਅਸੀਂ ਇਕੱਲੇ ਨਹੀਂ ਹੈਗੇ ਪੰਜਾਬੀਆਂ ਚ ਮੁਸਲਮਾਨ ਸਾਈ ਸਾਰੇ ਧਰਮਾਂ ਦੇ ਲੋਕ ਆ ਇਸ ਲਈ ਮੈਂ ਬੇਨਤੀ ਕਰਦਾ ਕਿ ਜੋ ਇਹ ਪਰਵੇਸ਼ ਪਰਮਾਨ ਕੀਤਾ ਬਹੁਤ ਨਿੰਦਣਯੋਗ ਹੈ ਇਹ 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 ਬੰਦੇ ਨੂੰ ਮਾਫੀ ਮੰਗਣੀ ਚਾਹੀਦੀ ਹੈ ਦੂਜੇ ਵੱਲ ਜੇ ਕੋਈ ਹੋਰ ਵੀ ਆਪਣੀ ਰਾਜਨੀਤੀ ਘੋਟਣ ਦਾ ਮਾਰਾ ਸਾਨੂੰ ਸਾਡੇ ਤੇ ਅਟੈਕ ਕਰਦਾ ਪੰਜਾਬੀਆਂ ਤੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਬਹੁਤ ਨਿੰਦਣਯੋਗ ਹੈ ਪ੍ਰਾਪਤੀ ਵੇਚਣੇ ਔਰ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰੋਪਰਟੀਆਂ